ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ ਤੇ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਦੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਤਾਈ ਅਪ੍ਰੈਲ ਨੂੰ ਸਾਡੇ ਚੈਨਲ ਤੇ ਲਾਈਵ ਦੇ ਉੱਪਰ ਗਿਆਰਾਂ ਵਜੇ ਅਸੀਂ ਕੱਢਾਂਗੇ ਇੱਕ ਬਹੁਤ ਹੀ ਪਿਆਰਾ ਜਿਹਾ ਗਿਫਟ। ਤੁਸੀਂ ਕਰਨਾ ਕੀ ਹੈ ਕਿ ਤੁਸੀਂ ਸਾਡੀ ਲੌਂਗ ਵੀਡੀਓ ਤੇ ਜਿਹੜਾ ਉਹ ਕਮੈਂਟ ਕਰਿਆ ਕਰਨੇ ਆ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨਾ ਹੈ ਤੇ ਲਾਈਵ ਤੇ ਗਿਆਰਾਂ ਵਜੇ ਜ਼ਰੂਰ ਸਾਡੇ ਨਾਲ ਐਡ ਹੋਇਆ ਕਰਨਾ ਆ। ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਹੈਗੀ cambric cotton suit ਆ, ਇੱਕਦਮ ਡਿਸਕਾਊਂਟ ਦੇ ਵਿੱਚ ਲੈ ਕੇ ਆਏ ਆ। ਵਿਸਾਖੀ ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਸ ਮੌਕੇ ਤੇ ਅਸੀਂ ਇੱਕਦਮ ਡਿਸਕਾਊਂਟੇਬਲ ਜਿਹੜੇ ਉਹ ਸੂਟ ਲੈ ਕੇ ਆਏ ਆ। ਬਹੁਤ ਹੀ ਪਿਆਰੀ ਜਿਹੀ ਰੇਂਜ ਹੋਏਗੀ। ਕਲਰ ਤੁਸੀਂ ਚੈੱਕ ਕਰਦੇ ਜਾਓ, cambric cotton, pure cambric cotton ਦੇ ਸੂਟ ਹੋਣਗੇ। ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੇਗੀ ਤੇ ਕਲਰ ਇੱਕ ਤੋਂ ਇੱਕ ਵੱਧ ਸਾਰੇ ਹੀ ਸੋਹਣੇ ਆ, ਠੀਕ ਹੈ ਜੀ। ਇਸ ਦੇ ਵਿੱਚ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਆ। ਇਹਨਾਂ ਦੇ ਜਿਹੜੇ ਆ ਰੇਟ ਜਿਹੜੇ ਉਹ ਥੋੜੇ ਡਿਫਰੈਂਟ ਹੋਣਗੇ, ਜਿਵੇਂ ਕਿ ਸਭ ਤੋਂ ਪਹਿਲੇ ਜਿਹੜੇ ਸੂਟ ਆ ਉਹ ਸਾਢੇ ਚਾਰ ਸੌ ਦਾ ਤੁਹਾਨੂੰ ਮਿਲੇਗਾ ਵਿਦ ਸ਼ਿਪਿੰਗ, ਠੀਕ ਹੈ ਜੀ। ਕੋਈ ਤੁਹਾਨੂੰ ਸ਼ਿਪਿੰਗ ਦਾ ਐਕਸਟਰਾ ਚਾਰਜ ਨਹੀਂ ਲੱਗੇਗਾ। ਤੇ ਡਿਜ਼ਾਈਨਿੰਗ ਕਲਰ ਤੁਸੀਂ ਦੇਖੀ ਜਾਓ, ਗ੍ਰੀਨ ਕਲਰ ਹੋ ਗਿਆ, ਬਲੈਕ ਕਲਰ ਹੋ ਗਿਆ, ਪਿੰਕ ਕਲਰ ਹੋ ਗਿਆ, ਮਸਟਰਡ ਸ਼ੇਡ ਹੋ ਗਈ। ਸਾਰੇ ਹੀ ਕਲਰਸ ਇੱਕ ਦੂਜੇ ਤੋਂ ਵੱਧ ਸੋਹਣੇ ਆ। ਇੱਕ ਡਿਜ਼ਾਈਨ ਦੇ ਵਿੱਚ ਜਿਹੜੇ ਤੁਹਾਨੂੰ ਕਾਫੀ ਕਲਰ ਆਪਸ਼ਨ ਮਿਲ ਜਾਣਗੀਆਂ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਤੁਸੀਂ ਬੁਕਿੰਗ ਕਰ ਲੈਣੀ ਹੈ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, ਜਿਵੇਂ ਕਿ ਇਹ ਵਾਇਲਟ ਸ਼ੇਡ ਦਾ ਸੂਟ ਆ, ਬਹੁਤ ਪਿਆਰੀ ਪ੍ਰਿੰਟਿੰਗ ਆਏਗੀ, ਬਹੁਤ ਹੀ ਸੋਹਣਾ ਕਲਰ ਆਏਗਾ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸੇਮ ਕਲਰ ਸੇਮ ਡਿਜ਼ਾਈਨ ਦੇ ਵਿੱਚ ਜਿਹੜੀ ਆ ਤੁਹਾਨੂੰ ਕਲਰ ਆਪਸ਼ਨ ਮਿਲ ਜੇਗੀ। ਅਗਲਾ ਆਏਗਾ ਸੀ ਗ੍ਰੀਨ ਕਲਰ। ਕਲਰ ਚੈੱਕ ਕਰਦੇ ਜਾਣਾ ਆ ਤੇ ਇਹ ਤੁਹਾਨੂੰ ਪੰਜ ਮੀਟਰ ਦਾ ਜਿਹੜਾ ਆ ਉਹ ਸੂਟ ਮਿਲੇਗਾ। ਪ੍ਰਿੰਟਡ ਸੂਟ ਹੋਣਗੇ, cambric cotton ਦੇ ਸੂਟ ਹੋਣਗੇ ਤੇ ਜਿਹੜੇ ਪਹਿਲੇ ਤੁਹਾਨੂੰ ਸੂਟ ਦਿਖਾ ਰਹੇ ਆ ਇਹਨਾਂ ਦਾ ਰੇਟ ਹੋਏਗਾ ਸਾਢੇ ਚਾਰ ਸੌ, ਠੀਕ ਹੈ ਜੀ। ਚਾਰ ਸੌ ਪੰਜਾਹ ਦਾ ਤੁਹਾਨੂੰ ਸੂਟ ਮਿਲੇਗਾ, ਕੋਈ ਵੀ ਐਕਸਟਰਾ ਜਿਹੜੀ ਉਹ ਪੇਮੈਂਟ ਸ਼ਿਪਿੰਗ ਦੀ ਨਹੀਂ ਪਏਗੀ। ਅਗਲਾ ਆ ਗਿਆ ਮਸਟਰਡ ਕਲਰ, ਠੀਕ ਹੈ ਜੀ। ਇਹ ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਮਸਟਰਡ ਕਲਰ ਮਿਲ ਜਾਏਗਾ। ਕਲਰ ਆਪਸ਼ਨ ਜਿਹੜੀ ਉਹ ਕਾਫੀ ਆ, ਤੁਹਾਡੇ ਕੋਲ ਚੋਇਸ ਕਰਨੀ ਜਿਹੜੀ ਉਹ ਕਾਫੀ ਈਜ਼ੀ ਹੋ ਜਾਏਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸ਼ੰਕਰ ਪ੍ਰਿੰਟਸ ਦੇ ਇਹ ਵਾਲੇ ਸੂਟ ਹੋਣਗੇ, ਇੱਕਦਮ ਫੈਬਰਿਕ ਬਹੁਤ ਵਧੀਆ ਹੁੰਦਾ ਹੈ। ਸ਼ੰਕਰ ਪ੍ਰਿੰਟਸ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੁੰਦੀ ਆ ਤੇ ਇਹ ਕਲਰ ਵਾਈਜ਼ ਬਹੁਤ ਵਧੀਆ ਰਹਿੰਦੇ ਨੇ ਕਿ ਤੁਸੀਂ ਇਹਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਧੋਵੋ, ਵਾਸ਼ ਕਰੋ, ਵੀਅਰ ਕਰੋ, ਡੇਲੀ ਵੀਅਰ ਯੂਜ਼ ਕਰੋ ਤੇ ਬਹੁਤ ਸੋਹਣੇ ਜਿਹੜੇ ਸੂਟ ਰਹਿੰਦੇ। ਇਹਨਾਂ ਸੂਟ ਨਾਲ ਤੁਸੀਂ ਜਿਹੜੇ ਟਾਈ ਐਂਡ ਡਾਈ ਦੁਪੱਟੇ ਵੀ ਜਿਹੜੇ ਉਹ ਲੈ ਸਕਦੇ ਹੋ ਜਾਂ ਇੱਕ ਕਲਰ ਦਾ ਜਿਹੜਾ ਆ ਬੇਸ ਕਲਰ ਦਾ ਜਿਹੜਾ ਤੁਸੀਂ ਦੁਪੱਟਾ ਵੀ ਡਾਈ ਕਰਾ ਸਕਦੇ ਹੋ, ਠੀਕ ਹੈ ਜੀ। ਡਿਜ਼ਾਈਨਿੰਗ ਤੁਸੀਂ ਇਹਨਾਂ ਦੀ ਕਰ ਸਕਦੇ ਹੋ, ਜਿਵੇਂ ਫਰਸ਼ੀ ਸਲਵਾਰਸ ਚੱਲਦੀਆਂ ਪਈਆਂ ਨੇ, ਸ਼ਾਰਟ ਸ਼ਰਟਸ ਜਿਵੇਂ ਨੇ ਕਾਫੀ ਟ੍ਰੈਂਡਿੰਗ ਦੇ ਵਿੱਚ ਨੇ ਤੇ ਤੁਸੀਂ ਐਵੇਂ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਅਗਲੇ ਸੂਟ ਦਾ ਕਲਰ ਆਏਗਾ ਔਰੇਂਜ ਲਾਈਟ ਸ਼ੇਡ ਆ, ਬਹੁਤ ਸੋਹਣੀ ਉੱਪਰ ਛੋਟੀ ਛੋਟੀ ਜਿਹੜੀ ਉਹ ਪ੍ਰਿੰਟਿੰਗ ਹੋਈ ਆ ਫਲਾਵਰਸ ਵਾਲੀ, ਰੈੱਡ ਮੈਰੂਨ ਕਲਰ ਦੇ ਫਲਾਵਰ ਆਉਣਗੇ। ਤੇ ਨੈਕਸਟ ਆਏਗਾ ਰੈੱਡ ਮੈਰੂਨ ਕਲਰ ਦਾ ਸੂਟ ਆ, ਇਸ ਦੇ ਉੱਪਰ ਪ੍ਰਿੰਟਿੰਗ ਜਿਹੜੀ ਉਹ ਯੈਲੋ ਮਸਟਰਡ ਸ਼ੇਡ ਦੀ ਹੋਈ ਆ, ਪਲੱਸ ਲੀਵਸ ਦੀ ਪ੍ਰਿੰਟਿੰਗ ਹੋਈ ਆ। ਇਹ ਵਾਲੇ ਜਿਹੜੇ ਸੂਟ ਆ ਇਹ ਤਿੰਨ ਸੌ ਪੰਜਾਹ ਦੇ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਸਾਢੇ ਤਿੰਨ ਸੌ ਦਾ ਸੂਟ ਮਿਲੇਗਾ, ਪੰਜ ਮੀਟਰ ਦਾ ਸੂਟ ਹੋਏਗਾ, ਇੱਕਦਮ pure cotton ਦੇ ਸੂਟ ਹੋਣਗੇ। ਅਗਲਾ ਜਿਹੜਾ ਉਹ ਲਾਈਟ ਸ਼ੇਡ ਦੇ ਵਿੱਚ ਆਏਗਾ, ਬੇਸ ਕਲਰ ਆਏਗਾ ਇਸ ਤਰ੍ਹਾਂ ਤੇ ਬੇ ਉੱਪਰ ਜਿਹੜੀ ਪ੍ਰਿੰਟਿੰਗ ਆ ਬਹੁਤ ਸੋਹਣੀ ਔਰੇਂਜ ਲਾਈਟ ਸ਼ੇਡਸ ਦੀ ਹੋਈ ਹੈ, ਠੀਕ ਹੈ ਜੀ। ਇਹ ਵਾਲੇ ਤਿੰਨ ਸੂਟ ਜਿਹੜੇ ਤੁਹਾਨੂੰ ਸਾਢੇ ਤਿੰਨ ਸੌ ਦੇ ਮਿਲਦੇ ਪਏ ਨੇ।
ਅਗਲੇ ਸੂਟ ਜਿਹੜੇ ਆ ਬਹੁਤ ਪਿਆਰੇ, ਇਹ ਵੀ ਸ਼ੰਕਰ ਪ੍ਰਿੰਟਸ ਦੇ ਸੂਟ ਆਉਣਗੇ। ਡਿਜੀਟਲ ਪ੍ਰਿੰਟਿੰਗ ਦੇ ਇਹ ਵਾਲੇ ਸੂਟ ਆ, ਠੀਕ ਹੈ। ਤੇ ਇਹਨਾਂ ਦੇ ਵਿੱਚ ਵੀ ਤੁਹਾਨੂੰ ਜਿਸ ਤਰ੍ਹਾਂ ਕਰੀਮ ਸ਼ੇਡ ਆ ਗਈ ਆ, ਪਿੰਕ ਸ਼ੇਡ ਆ ਗਈ ਆ, ਇਹਨਾਂ ਦਾ ਜਿਹੜਾ ਪ੍ਰਾਈਸ ਆ ਉਹ ਡਿਫਰੈਂਟ ਹੋਏਗਾ, ਠੀਕ ਹੈ ਜੀ। ਜਿਹੜੇ ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਨੇ ਉਹ ਮਿਲਣਗੇ ਸਾਢੇ ਛੇ ਸੌ ਦੇ, ਠੀਕ ਹੈ ਜੀ। ਛੇ ਸੌ ਪੰਜਾਹ ਦਾ ਇਹ ਵਾਲਾ ਤੁਹਾਨੂੰ ਸੂਟ ਮਿਲੇਗਾ। ਤੁਸੀਂ ਕਲਰ ਡਿਜ਼ਾਈਨ ਤੁਸੀਂ ਚੂਜ਼ ਕਰਦੇ ਜਾਓ। ਇੱਕ ਤਾਂ ਮੱਖਣ ਮਲਾਈ ਜਿਹੜਾ ਇਹ ਫੈਬਰਿਕ ਹੁੰਦਾ ਆ, ਡਿਜੀਟਲ ਪ੍ਰਿੰਟਿੰਗ ਹੁੰਦੀ ਆ। ਪ੍ਰਿੰਟਿੰਗ ਵੀ ਦੇਖੋ ਤੁਸੀਂ ਕਿੰਨੀ ਪਿਆਰੀ ਸ਼ੇਡਿੰਗ ਵਾਲੀ ਪ੍ਰਿੰਟਿੰਗ ਆਏਗੀ ਫਰੋਜ਼ੀ ਕਲਰ ਦੀ, ਗ੍ਰੇ ਟੋਨ ਦੇ ਵਿੱਚ ਬੇਸ ਕਲਰ ਆਏਗਾ ਇਸ ਦਾ ਲਾਈਟ। ਤੇ ਚੈੱਕ ਕਰਦੇ ਜਾਓ, ਬਹੁਤ ਸੋਹਣੇ ਸੋਹਣੇ ਕਲਰ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਆਏਗੀ। ਇਹ ਡਿਜ਼ਾਈਨ ਜਿਹੜੇ ਆ ਤੁਹਾਨੂੰ ਨਾਰਮਲ ਨਹੀਂ ਦੇਖਣ ਨੂੰ ਮਿਲਣਗੇ। ਸਾਢੇ ਛੇ ਸੌ ਦਾ ਇਹ ਸੂਟ ਹੋਏਗਾ ਤੇ ਸ਼ਿਪਿੰਗ ਦਾ ਕੋਈ ਵੀ ਐਕਸਟਰਾ ਤਾਂ ਤੁਹਾਨੂੰ ਚਾਰਜ ਨਹੀਂ ਪਏਗਾ। ਅਗਲਾ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਹੈ, ਉੱਪਰ ਪਰਪਲ ਕਲਰ, ਰੈਡਿਸ਼ ਕਲਰ, ਥੋੜੀ ਜਿਹੀ ਯੈਲੋ ਮਸਟਰਡ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਹੋਈ ਆ। ਇਹ ਡਿਜੀਟਲ ਪ੍ਰਿੰਟਿੰਗ ਦੇ ਸੂਟ ਹੁੰਦੇ ਨੇ ਤੇ ਇਹਨਾਂ ਦਾ ਆਪਣਾ ਹੀ ਇੱਕ ਪੈਟਰਨ ਹੁੰਦਾ ਹੈ, ਆਪਣੀ ਹੀ ਡਿਜ਼ਾਈਨਿੰਗ ਹੁੰਦੀ ਹੈ। ਤੁਹਾਡੇ ਟਾਈ ਐਂਡ ਡਾਈ ਟਾਈਪ ਜਿਹੜੇ ਇਹ ਸੂਟ ਹੁੰਦੇ ਆ। ਅਗਲਾ ਜਿਹੜਾ ਇਸ ਦੇ ਵਿੱਚ ਰੈੱਡ ਮੈਰੂਨ ਕਲਰ ਹੈ, ਇਹ ਤੁਹਾਨੂੰ ਸਾਢੇ ਚਾਰ ਸੌ ਦਾ ਮਿਲੇਗਾ cambric cotton ਦਾ, ਠੀਕ ਹੈ ਜੀ। ਤੁਸੀਂ ਇੱਕ ਵਾਰੀ ਡਿਜ਼ਾਈਨਿੰਗ ਚੈੱਕ ਕਰਦੇ ਜਾਓ। ਫਿਰ ਜਿਹੜੇ ਸਭ ਤੋਂ ਪਹਿਲੇ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਦੇ ਸੂਟ ਦਿਖਾਏ ਨੇ, ਇਹ ਹੋਣਗੇ ਸਾਢੇ ਛੇ ਸੌ ਦੇ। ਉਸ ਤੋਂ ਬਾਅਦ ਵਿੱਚ ਜਿਹੜੇ ਤਿੰਨ ਸੂਟ ਆਉਣਗੇ ਉਹ ਹੋਣਗੇ ਸਾਢੇ ਤਿੰਨ ਸੌ ਦੇ, ਬਾਕੀ ਸਾਰੇ ਹੀ ਸੂਟ ਜਿਹੜੇ ਉਹ ਸਾਢੇ ਚਾਰ ਸੌ ਦੇ ਹੋਣਗੇ, ਠੀਕ ਹੈ ਜੀ। ਅਗਰ ਤੁਹਾਨੂੰ ਰੇਟ ਵਾਈਜ਼ ਕੋਈ ਵੀ ਡਾਊਟ ਹੈ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਤੇ ਡੀਐਮ ਕਰ ਸਕਦੇ ਹੋ ਤੇ ਆਪਣਾ ਜਿਹੜਾ ਆਰਡਰ ਕਨਫਰਮ ਕਰ ਸਕਦੇ ਹੋ। ਤੇ ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਤਾਈ ਅਪ੍ਰੈਲ ਨੂੰ ਜਿਹੜਾ ਆ ਅਸੀਂ ਗਿਆਰਾਂ ਵਜੇ ਲਾਈਵ ਤੇ ਜਿਹੜਾ ਹੈ ਇੱਕ ਗਿਫਟ ਕੱਢਣਾ ਆ। ਤੁਸੀਂ ਲਾਈਵ ਤੇ ਜ਼ਰੂਰ ਆਉਣਾ ਆ ਤੇ ਨਾਲ ਤੁਸੀਂ ਸਾਡੀ ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਵਿਜ਼ਿਟ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਪਲੱਸ ਸਾਡੀ ਲਾਈਵ ਤੇ ਗਿਆਰਾਂ ਵਜੇ ਆਇਆ ਕਰੋ। ਹਰ ਰੋਜ਼ ਜਿਹੜੀ ਆ ਅਸੀਂ ਸਵੇਰ ਗਿਆਰਾਂ ਵਜੇ ਜਿਹੜੀ ਉਹ ਲਾਈਵ ਕਰਦੇ ਆ। ਤੇ ਤੁਸੀਂ ਕਲਰ ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋ। ਇਹਨਾਂ ਤੇ ਤੁਸੀਂ ਲੈਸਿਸ ਲਗਾ ਕੇ ਇਹਨਾਂ ਨੂੰ ਹੋਰ ਵੀ ਵਧੀਆ ਡਿਜ਼ਾਈਨਰ ਬਣਾ ਸਕਦੇ ਹੋ ਤੇ ਟਾਈ ਐਂਡ ਡਾਈ ਟਾਈਪ ਜਿਹੜੇ ਦੁਪੱਟੇ ਤਿਆਰ ਕਰ ਸਕਦੇ ਹੋ ਜਾਂ ਟੂ ਸ਼ੇਡਡ ਦੁਪੱਟੇ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। cotton ਦੇ ਦੁਪੱਟੇ ਵੀ ਜਿਹੜੇ ਉਹ ਕਾਫੀ ਸਾਡੇ ਕੋਲ ਅਵੇਲੇਬਲ ਨੇ। ਹਰ ਇੱਕ ਚੀਜ਼ ਦੀ ਇਸ ਤਰ੍ਹਾਂ ਵੀਡੀਓ ਬਣਾਉਣੀ ਬਹੁਤ ਔਖਾ ਹੋ ਜਾਂਦਾ ਹੈ, ਪਰ ਅਗਰ ਤੁਸੀਂ ਜਿਹੜੇ ਸਾਡੇ ਨਾਲ ਇਵੇਂ ਸਾਨੂੰ ਕਾਲ ਕਰਕੇ ਵੀ ਸਾਡੇ ਤੋਂ ਜਿਹੜੇ ਉਹ ਦੁਪੱਟੇ ਨਾਲ ਮੈਚ ਕਰਵਾ ਸਕਦੇ ਹੋ, ਠੀਕ ਹੈ ਜੀ। ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਜਿਹੜਾ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਸਾਨੂੰ ਵੀ ਜਿਹੜੀ ਉਹ ਸਪੋਰਟ ਮਿਲਦੀ ਰਹੇ ਤੁਹਾਡੀ। ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਸਾਰੇ ਹੀ ਸੂਟਾਂ ਦਾ ਰੇਟ ਜਿਹੜਾ ਉਹ ਸਾਢੇ ਚਾਰ ਸੌ, ਸਾਢੇ ਤਿੰਨ ਸੌ ਤੇ ਛੇ ਸੌ, ਸਾਢੇ ਛੇ ਸੌ ਹੋਏਗਾ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ ਇਸ ਦੇ ਵਿੱਚ, ਹਰ ਇੱਕ ਸੂਟ ਦਾ ਕਲਰ ਬਹੁਤ ਪਿਆਰਾ ਹੁੰਦਾ ਆ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।